ਓਏ ਮਾਈਕ ਦਿਓ।
ਆਓ ਆਓ ਗੋਗੀ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੱਪੀ ਦੀ ਗੱਡੀ ਦੇ ਮੂਹਰੇ
ਰੋਕੋ ਰੋਕੋ।
ਰਵਨੀਤ ਸਿੰਘ ਬਿੱਟੂ ਜਿੰਦਾਬਾਦ।
ਸਰਦਾਰ ਬੇਅੰਤ ਸਿੰਘ ਦਾ ਪੋਤਾ ਬੰਬ ਨਹੀਂ ਰੋਕ ਸਕੇ, ਇਹ ਸ਼ਕਨੀ ਰੋਕੂ?
ਕੀ ਲੱਗਦਾ, ਜਾਣਬੁੱਝ ਕੇ ਕੱਢੀ ਗਈ ਯਾਤਰਾ ਇਹਨਾਂ ਵੱਲੋਂ?
ਉਹ ਨਹੀਂ ਨਹੀਂ, ਮੈਂ ਨਹੀਂ ਕਹਿੰਦਾ, ਉਹ ਉਹਨਾਂ ਦਾ ਹੱਕ ਆ।
ਦੇਖ ਸਕਦੇ ਹੋ ਕਿਸ
ਤਿਰੰਗਾ ਲਾ ਕੇ ਯਾਤਰਾ ਨਿਕਲ
ਉਹ ਰੋਕ ਦੇਣਗੇ ਸਾਨੂੰ?
ਆਪ ਕਹਿੰਦੇ ਤੁਸੀਂ ਗੈਰ ਗੈਰ ਸੰਵਿਧਾਨਿਕ ਯਾਤਰਾ ਕੱਢ ਰਹੇ ਹੋ।
ਤਿਰੰਗਾ ਸਾਡਾ ਏ, ਸਾਡਾ ਏ।
ਜਨਤਾ ਦੀ ਆਵਾਜ਼ ਆ, ਪਬਲਿਕ ਦੀ ਆਵਾਜ਼ ਆ, ਉਹਦੀ ਆਵਾਜ਼ ਨਹੀਂ ਹੈਗੀ।
ਇਹਦਾ ਮਤਲਬ ਤੁਸੀਂ ਵੀ ਉਹੀ ਕੰਮ ਕਰਦੇ ਹੋ ਵੀ ਤਿਰੰਗਾ ਲਾ ਕੇ ਦੇਸ਼ ਦੇ ਤਿਰੰਗੇ ਨੂੰ ਤੁਸੀਂ ਤਿਰੰਗੇ ਨੂੰ ਰੋਕ ਲੈ।
ਉਹਨੂੰ ਕੋਈ ਰੋਕ ਨਹੀਂ ਸਕਦਾ।
ਆ ਸੁਣ ਲਓ ਬਜ਼ੁਰਗ ਕੀ ਕਹਿ ਰਹੇ ਆ।
ਉਹਨੂੰ ਕੋਈ ਨਹੀਂ ਰੋਕ ਸਕਦਾ।
ਜਿਹੜੀ ਝਾਕੀ ਦਾ ਵਿਵਾਦ ਛਿੜਿਆ ਸੀ, ਉਹ ਝਾਕੀ ਕੱਢ ਰਹੇ ਇੱਥੇ ਸੜਕਾਂ ਦੇ ਉੱਤੇ।
ਆਓ ਜੀ, ਬਿਲਕੁਲ ਨਹੀਂ ਚਾਹੀਦੀ, ਪੰਜਾਬ ਦੀ ਝਾਕੀ ਆ, ਉਹਨੂੰ ਕੌਣ ਰੋਕ ਸਕਦਾ?
ਜਦ ਕਿ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ, ਰੋਕੇਗਾ?
ਤੁਸੀਂ ਸਮਝ ਰਹੇ ਹੋ ਵੀ ਤਿਰੰਗੇ ਨਾਲ ਯਾਤਰਾ ਨਹੀਂ ਕੱਢੀ
ਕਿਹੜੇ
ਤਿਆਰ ਕਰ ਰਹੇ ਹੋ ਕਹਿੰਦੇ।
ਪਹਿਲੀ ਗੱਲ ਮੈਂ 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 ਇੱਕ ਮਿੰਟ, ਮੈਂ ਸ਼ਕਨੀ ਦਾ ਜਵਾਬਦੇਹ ਨਹੀਂਗਾ।
ਕਿਸੇ ਨੂੰ ਵਰਡ ਸੁਣਿਆ ਮੈਂ ਵੀ ਵੋਟ ਫਾਰ ਵੋਟ ਫਾਰ ਸੁਣਿਆ ਕੋਈ?
ਸ਼ਕਨੀ ਦਾ ਰੋਲ ਤੁਹਾਨੂੰ ਪਤਾ ਵੀ ਕੀ ਰਿਹਾ ਹਮੇਸ਼ਾ ਹੀ, ਉਹੀ ਰੋਲ ਉਹਦਾ ਅੱਜ ਆ। ਚਲੋ।
ਮੈਂ ਕਰ ਗਿਆ ਖੜਾ ਮੈਂ ਤਾਂ ਯਾਰ, ਸਾਹਮਣੇ ਐਡਾ ਵੱਡਾ ਬੰਦਾ 5.5 ਫੁੱਟ 5.75 ਫੁੱਟ ਦਾ ਨਜ਼ਰ ਨਹੀਂ ਆਇਆ? ਝਾਕੀ ਦੇ ਉੱਤੇ ਖੜਾ ਮੈਂ, ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ, ਠੀਕ ਹੈ ਨਾ? ਤੇ ਜੇ ਇੰਨਾ ਹੀ ਸੀਗਾ ਤਾਂ ਰੋਕ ਲੈਂਦਾ।
ਸ਼ਕਨੀ ਕਹਿ ਕੇ ਗਏ ਨੇ ਫਿਰ ਤਾਂ ਤੁਹਾਨੂੰ।
ਗੱਲ ਇਹ ਆ, ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ 4.5 4.75 ਸਾਲ ਬਾਅਦ ਬਾਹਰ, ਠੀਕ ਹੈ? ਪਹਿਲਾਂ ਤਾਂ ਅੱਜ ਤਾਂ ਰਿਹਾ ਨਹੀਂ ਸੀ। ਕੁੰਭਕਰਨੀ ਮੈਂ ਤਾਂ ਹੀ ਕਿਹਾ ਜੇ ਸ਼ਕਨੀ ਇਹਨੇ ਮੈਨੂੰ ਕਿਹਾ, ਠੀਕ ਹੈ?
ਤੇ ਉਹ ਕਹਿੰਦੇ ਆਮ ਆਦਮੀ ਹੈ 0001 ਨੰਬਰ ਲਿਆ ਹੋਇਆ।
0001 ਕਹਿੰਦੇ ਗੱਡੀ ਦਾ ਨੰਬਰ ਲਿਖਿਆ।
ਮੇਰਾ ਅੱਜ ਦਾ ਨਹੀਂ ਹੈਗਾ, ਮੇਰਾ ਆਦਮੀ ਆਦਮੀ ਜਦੋਂ ਕਾਂਗਰਸ ਸੀਗਾ ਨਾ, ਮੇਰੇ ਕੋਲ ਉਦੋਂ ਦਾ ਨੰਬਰ ਆ ਇਹ, ਠੀਕ ਹੈ?
ਜੀ।
ਚੈੱਕ ਕਰਾ ਲਓ ਮੇਰਾ RTA ਚੋਂ ਅਕਾਊਂਟ 2002 ਦਾ ਮੇਰੇ ਕੋਲ ਇੱਕ ਨੰਬਰ ਆ।
ਉਹ ਕਹਿੰਦੇ ਵੀ
ਮੈਂ ਪੰਜ ਗੱਡੀਆਂ ਬਦਲੀਆਂ ਨੇ, ਬਦਲ ਕੇ ਨੰਬਰ ਮੇਰਾ ਇੱਕ ਲੱਗ।
ਸਾਨੂੰ ਤਿਰੰਗਾ ਯਾਤਰਾ ਕੱਢਣਾ ਅੱਤਵਾਦੀ ਨਹੀਂ ਰੋਕ ਸਕਦੇ, ਗੋਗੀ ਜੀ ਕੀ ਰੋਕ ਲੈਣਗੇ?
ਉਹ ਅਸੀਂ ਕੌਣ ਰੋਕਣਾ? ਇਹ ਨਾਲੇ ਤਿਰੰਗਾ ਯਾਤਰਾ, ਇਹ ਤਿਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ, ਹਿੰਦੁਸਤਾਨੀ ਤਿਰੰਗੇ ਨੂੰ। ਅੱਜ ਇਹਨਾਂ ਦੀ ਰਾਜਨੀਤਿਕ ਯਾਤਰਾ ਸੀਗੀ ਤੇ ਆਪਦਾ ਦੂਜਾ ਲੈ ਕੇ ਜਾਂਦੇ ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੁੰਜਾ ਜਾਂ ਜਿਹੜਾ ਖੂਨੀ ਪੰਜਾ ਹੈਗਾ, ਉਹ ਲੈ ਜਾਂਦੇ, ਜਿਨ੍ਹਾਂ ਨਾਲ ਇਹਨਾਂ ਨੇ ਦਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ, ਉਹ ਪੰਜੇ ਦਾ ਲਾ ਕੇ ਲੈਂਦੇ ਕਿਉਂ ਸਾਡਾ
ਪਰ ਉਸੇ ਦਮ ਘੋਟੂ ਪੰਜੇ ਨਾਲ ਚੰਡੀਗੜ੍ਹ 'ਚ ਸਮਝੌਤਾ ਹੋ ਗਿਆ ਵਿਧਾਇਕ ਸਾਹਿਬ, ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ ਜੀ, ਚੰਡੀਗੜ੍ਹ 'ਚ ਮੇਅਰ ਦੀ ਚੋਣ ਸਰ ਅਫੀਸ਼ੀਅਲੀ ਸਰ ਅਧਿਕਾਰ ਤੋਂ ਇਕੱਠੇ ਹੋ ਗਏ ਜੀ ਉੱਥੇ।
ਕਿਹੜਾ ਹੋ ਗਿਆ? ਕਿਹੜਾ ਕਿਹੜਾ ਹੋ ਗਿਆ ਸਮਝੌਤਾ? ਅਜੇ ਕੋਈ ਮੇਅਰ ਦੀ ਚੋਣ ਹੋ ਗਈ? ਅਜੇ ਕੋਈ ਮੇਅਰ ਦੀ ਚੋਣ ਹੋ ਗਈ? ਉਹ ਛੱਡੋ ਜੀ, ਅਜੇ ਜਦੋਂ ਹੋਊਗੀ ਉਦਣ ਗੱਲ ਕਰਾਂਗੇ। ਅਸੀਂ ਇਹਨਾਂ ਨਾਲ ਕਰਾਂਗੇ
ਤੁਸੀਂ ਉਹਦੇ ਖੂਨੇ ਪੰਜੇ ਦਾ ਵਿਰੋਧ ਕਰੋਗੇ ਜਦੋਂ ਸਮਝੌਤਾ ਹੋਏਗਾ?
ਬਿਲਕੁਲ। ਮੈਂ ਤਾਂ ਸ਼ਰੇਆਮ ਅੱਜ ਵੀ ਕਰ ਰਿਹਾ, ਪਹਿਲਾਂ ਵੀ ਮੇਰਾ ਤਾਂ ਖੁੱਲਾ ਆਇਆ ਵੀ ਇਹਦਾ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ ਕਿਸੇ ਕੀਮਤ ਤੇ ਵੀ। ਓਏ ਉਹੀ ਜਾਖੜ ਸਾਹਿਬ ਨੇ ਵੀ ਜਿਵੇਂ ਕਹਿਤਾ, ਟੁਕੜਾ ਟੁਕੜਾ ਪਾਰਟੀ ਆ, ਇਹਨਾਂ ਦੇ ਕਿੰਨੇ ਦਾ ਖਸਮ ਨੇ, ਇਹਨਾਂ ਨੂੰ ਮੰਨੀਏ। ਇਹਨਾਂ ਦਾ ਅਸਲੀ ਡੈਡੀ ਕਿਹੜਾ, ਸਾਨੂੰ ਤਾਂ ਅਜੇ ਤੱਕ ਕੋਈ ਨਹੀਂ ਉਹ ਪਤਾ ਲੱਗਿਆ, ਤਾਂ ਹੀ ਤਾਂ ਅਸੀਂ ਭੱਜ ਕੇ ਆਏ ਆ।
ਗੋਗੀ ਲਲਕਾਰ ਕੇ ਗਏ ਨੇ, ਮੂਹਰੇ ਮੋਟਰਸਾਈਕਲ ਲਗਾਇਆ ਗੱਡੀ ਦੇ।
ਯਾਰ ਲਲਕਾਰ ਕੇ ਤਾਂ ਮੈਂ ਆਹ ਖੜਾ ਸੀ, ਮਾਂ ਦਾ ਪੁੱਤ, ਸ਼ਰੇਆਮ ਬਾਜ਼ਾਰ 'ਚ ਕੱਲਾ ਖੜਾ। ਇਹਦੇ ਨਾਲ ਤਾਂ Z+ ਆ, ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ, ਸ਼ਰੀਫ ਜੇ ਮੇਰੇ ਪੁਲਿਸ ਵਾਲੇ ਵਿਚਾਰੇ ਗਰੀਬ, ਉਹਦੇ ਨਾਲ ਤਾਂ Z+ ਸੀ। ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ? ਖੜ ਜਾਂਦਾ ਮੇਰੇ ਕੋਲ ਹੀ, ਇੱਥੇ ਖਾਂਦਾ ਪੀਂਦਾ ਰਿਹਾ ਹੁਣ ਤੱਕ, ਠੀਕ ਹੈ? ਤੇ ਇੱਥੇ ਹੀ ਅਸੀਂ ਜਵਾਨ ਕੀਤਾ ਇਹਨੂੰ ਅਸੀਂ।
ਗੋਗੀ, ਤੁਹਾਡੀ ਯਾਤਰਾ ਕਿੱਧਰ ਨੂੰ ਜਾਏਗੀ ਹੁਣ ਅੱਗੇ ਜੀ?
ਇਹ ਯਾਤਰਾ ਲੋਕਾਂ ਦੇ ਨਾਲ ਆ, ਲੋਕਾਂ ਦੀ ਯਾਤਰਾ। ਜਿੱਧਰ ਨੂੰ ਸਾਨੂੰ ਲੋਕ ਲਿਜਾ ਰਹੇ, ਅਸੀਂ ਜਾ ਰਹੇ ਹਾਂ।
ਕਿਸੇ ਤਰ੍ਹਾਂ ਦੀ ਰਾਜਨੀਤੀ ਤਾਂ ਨਹੀਂ ਹੈਗੀ ਇਸ ਵਿੱਚ?
ਯਾਰ, ਇਹ ਚ ਰਾਜਨੀਤੀ ਕਾਹਦੀ? ਇਹ ਤਾਂ ਮੇਰਾ ਤਾਂ ਪਹਿਲਾਂ ਦਾ ਪ੍ਰੋਗਰਾਮ ਲਿਆ ਹੋਇਆ ਸੀਗਾ। ਅੱਜ ਤਾਂ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਮਲਿਆਂ ਨੂੰ ਬਈ ਤੁਸੀਂ ਸਾਡੀ ਯਾਤਰਾ ਦੇ ਵਿੱਚ ਖਲਲ ਪਾਇਆ। ਜੇ ਅਸੀਂ ਮਾੜੀ ਟੈਨਸ਼ਨ ਦੇ ਹੋਈਏ ਤੇ ਇਹ ਅੱਜ ਸਾਨੂੰ ਇਹ ਪਤਾ ਲੱਗਿਆ ਵੀ ਇਹਨੇ ਕਾਰਕਸ ਨੂੰ ਵੀ ਤਾਲਾ ਲਾਇਆ।
ਕੱਲ ਲਾਇਆ ਸੀਗਾ ਜੀ।
ਤੇ ਨਹੀਂ ਨਹੀਂ, ਇਹ ਪੁੱਛੋ ਇਹਨੂੰ ਮੰਦਬੁੱਧੀ ਬੱਚੇ ਨੂੰ, ਇਹ ਬਣਾਇਆ ਕਿਹਨੇ ਸੀ ਕਾਰਕਸ? ਇਹ ਇਹਨਾਂ ਨੇ ਬਣਾਇਆ ਸੀ ਤੇ ਆਪ ਹੀ ਬਣਾ ਕੇ ਆਪ ਹੀ ਤਾਲੇ ਲਾਣੇ ਇਹਨਾਂ ਨੇ। ਇੱਥੋਂ ਹੀ ਸੋਚ ਲਓ ਇਹਨਾਂ ਦੀ ਜਿਹੜੀ ਸੰਤੁਲਨ, ਦਿਮਾਗੀ ਸੰਤੁਲਨ ਆ, ਕਿੰਨਾ ਕੁ ਹੈਗਾ, ਠੀਕ ਹੈ ਨਾ?
ਪਰ ਗੋਗੀ ਜੀ, ਕਿਤੇ ਨਾ ਕਿਤੇ ਰਾਜਨੀਤੀ ਦਾ ਅਕਸ ਨਹੀਂ ਵਿਗੜ ਗਿਆ ਇਹਦੇ ਨਾਲ, ਜੋ ਅੱਜ ਰਵਨੀਤ ਬਿੱਟੂ ਨੇ ਕੀਤਾ, ਤੁਹਾਡੀ ਗੱਡੀ ਦੇ ਮੂਹਰੇ ਮੋਟਰਸਾਈਕਲ ਲਗਾਇਆ ਔਰ ਬਿਆਨਬਾਜ਼ੀ ਕੀਤੀ ਹੈ?
ਦੇਖੋ, ਗੱਲ ਇਹ ਆ, ਇਸੇ ਗੱਡੀ 'ਚ ਰਵਨੀਤ ਸਿੰਘ ਬਿੱਟੂ ਬੈਠ ਕੇ ਮੇਰੇ ਵਰਗੀ ਹੈਟ ਪਾ ਕੇ ਸ਼ਾਮ ਨੂੰ ਈਵਨਿੰਗ ਵਾਕ ਤੇ ਜਾਂਦਾ ਹੁੰਦਾ ਯੂਨੀਵਰਸਿਟੀ। ਅੱਜ ਉਹ ਮੇਰੀ ਗੱਡੀ ਦਾ ਉਹਨੂੰ ਨੰਬਰ ਯਾਦ ਆ ਗਿਆ। ਮੇਰੇ ਕੋਲ ਤਾਂ 15 ਗੱਡੀਆਂ ਨੇ ਯਾਰ, ਇੱਕ ਨਹੀਂ ਹੈਗੀ। ਮੇਰੇ ਕੋਲ ਸਪੋਰਟਸ ਵੀ ਨੇ, ਮੇਰੇ ਕੋਲ ਵਿੰਟੇਜ ਵੀ ਨੇ, ਮੇਰੇ ਕੋਲ ਕਲਾਸਿਕ ਵੀ ਨੇ, ਮੇਰੇ ਕੋਲ 15 20 ਮੋਟਰਸਾਈਕਲ ਵੀ ਨੇ, ਸਕੂਟਰ ਵੀ ਨੇ। ਮੇਰਾ ਤਾਂ ਸ਼ੌਕ ਆ ਯਾਰ, ਮੈਂ ਸ਼ੌਕ ਨਾਲ ਜੀਨਾ ਯਾਰ, ਮੇਰੇ ਆਪਣੇ ਨੇ।
ਗੋਗੀ, ਇਤਫਾਕ ਹੈ ਇਹ ਵੀ ਤੁਹਾਡੇ ਘਰ ਦੇ ਬਾਹਰ ਹੀ ਬਿਲਕੁਲ ਬੈਕ ਸਾਈਡ ਇਹ ਚੀਜ਼ਾਂ ਹੋਈਆਂ ਨੇ?
ਹੈ?
ਇਹ ਇਤਫਾਕਨ ਹੈ ਕਿ
ਇਹ ਇਤਫਾਕ ਕਹਿ ਸਕਦੇ ਜਾਂ ਕਿੱਦਾਂ ਕਹਿ ਸਕਦੇ ਆਪਾਂ ਇਹਨੂੰ?
ਇਹ ਫੱਕ ਨੂੰ ਤੂਤਨ ਕੋਈ ਨਹੀਂ, ਇਹਨਾਂ ਨੇ ਸ਼ਰਾਰਤ ਕੀਤੀ ਆ।
ਹਾਂ।
ਇਹਨਾਂ ਨੂੰ ਪਤਾ ਸੀ ਆ ਵੀ ਗੋਗੀ ਦੀ ਇੱਥੋਂ ਅੱਜ ਝਾਕੀ ਨਿਕਲਣੀ ਆ, ਪੰਜਾਬ ਸਰਕਾਰ ਕੱਢ ਰਹੀ ਆ।
ਕਹਿੰਦੇ ਅਸੀਂ ਵੀ ਪਹਿਲਾਂ ਤੋਂ ਹੀ ਰੂਟ ਤੈਅ ਕੀਤਾ ਹੋਇਆ ਸੀ ਅਸੀਂ।
ਇਹਨਾਂ ਨੂੰ ਪੁੱਛੋ, ਇਹਨਾਂ ਕੋਲ NOC ਹੈਗੀ ਆ? ਇਹਨਾਂ ਕੋਲ ਰੂਟ ਪਰਮਿਟ ਹੈਗਾ? ਜੇ ਹੈਗਾ ਤਾਂ ਦੱਸੋ।
ਉਹ ਕਹਿੰਦੇ ਅਸੀਂ
ਉਹ ਯਾਰ ਝੂਠੇ ਬੰਦੇ ਨੇ, ਝੂਠ ਦਾ ਇਹਨੇ ਠੇਕਾ ਲਿਆ ਹੋਇਆ। ਟਰੱਕ ਦਿੱਲੀਓਂ ਭਰ ਲਿਆਂਦਾ, ਡੋਲਦਾ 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 ਇੱਥੇ ਰੁੱਲੀ ਜਾਂਦਾ ਪਿੰਡਾਂ 'ਚ। ਈਸੀ ਹਲਕੇ ਦੀ ਗਿਆ ਇਹ? ਦੱਸੋ, ਜਿਹੜਾ ਨੇ ਪਿੰਡ ਗੋਦ ਲਿਆ ਸੀ ਉੱਥੇ ਤਾਂ ਜਾਵੇ ਯਾਰ, ਨਾ ਕਦੀ ਇਹ ਉੱਥੇ ਗਿਆ।
ਤੁਹਾਡਾ ਰੂਟ ਵੀ ਮੇਰੇ ਖਿਆਲ ਨਾਲ ਅੱਜ ਹੀ ਫਾਈਨਲ ਹੋਇਆ ਜਾਂ?
ਮੇਰਾ ਰੂਟ ਤਾਂ ਭਾਈ ਸਾਹਿਬ, ਇਹ ਪੰਜਾਬ ਸਰਕਾਰ ਦਾ ਰੂਟ ਇੱਕ ਦਿਨ 'ਚ ਨਹੀਂ ਫਾਈਨਲ ਹੁੰਦਾ, CMO ਦੇ ਵਿੱਚੋਂ ਅਪਰੂਵਲ ਲੈਣੀ ਪੈਂਦੀ ਆ। ਮੈਂ ਭਾਗਾਂ ਨਾਲ ਲੱਗੀ ਆ, ਮਾਨ ਸਾਹਿਬ ਨੇ ਮੈਨੂੰ ਪਿਆਰ ਕਰਦਾ, ਮੈਨੂੰ ਪਹਿਲਾ ਰੂਟ ਹੀ ਮੈਨੂੰ ਦਿੱਤਾ ਮੇਰੇ ਹਲਕੇ ਦਾ।
ਇਹ ਪੂਰੇ ਪੰਜਾਬ 'ਚ ਜਾਏਗੀ ਯਾਤਰਾ ਜੀ ਇਹ?
ਪੂਰੇ ਪੰਜਾਬ 'ਚ ਅਲੱਗ-ਅਲੱਗ ਚੱਲੇਗੀ। ਮੇਰੇ ਹਲਕੇ ਚੋਂ ਨਿਕਲ ਕੇ ਫਿਰ ਨਾਰਥ 'ਚ ਜਾਏਗੀ, ਨਾਰਥ ਚੋਂ ਫਿਰ ਸੈਂਟਰਲ 'ਚ ਜਾਏਗੀ, ਫਿਰ ਈਸਟ 'ਚ ਜਾਏਗੀ, ਸਭ ਪਾਸੇ ਜਾਏਗੀ, ਠੀਕ ਹੈ? ਔਰ ਇਹ ਮੰਦਬੁੱਧੀ ਬੱਚੇ ਨੂੰ ਸਮਝਾਓ ਕਿ ਤੈਨੂੰ ਭਾਈ ਕਿਸੇ ਨੇ ਵੋਟਾਂ ਨਹੀਂ ਪਾਣੀਆਂ, ਤੂੰ ਕੋਈ ਦਾਲਚੀਨੀ ਦੀ ਕਰਿਆਨੇ ਦੁਕਾਨ ਖੋਲ ਲੈ, ਮੁਨੀ ਲਾਲ ਜੀ ਦੇ ਨਾਲ ਇੱਕ ਤੂੰ ਹੱਟੀ ਖਾਲੀ ਆ, ਮੈਂ ਲੈ ਦਿੰਦਾ।